ਚਲੋ ਬੇਟੇ, ਛੇਤੀ ਕਰੋ ਕਰਾਂ, ਫਿਰ ਇਹਨਾਂ ਨੇ ਵੀ ਜਾਣਾ ਵਿਚਾਰੀਆਂ ਨੇ।
ਹਾਂਜੀ ਦੀਦੀ, ਖੋਲੋ ਪੇਟੀ।
ਕਰੋ ਪੁੱਤ ਬਿਹਾਰ ਆਪਦੇ।
ਦੇਖੀ ਕਿੰਨਾ ਸੋਹਣਾ ਸਮਾਨ ਲਈ ਹੈ ਭਾਬੀ, ਹਨਾ? ਹਾਂ, ਬੜਾ ਸੋਹਣਾ ਗਾ।
ਹਾਂਜੀ ਦੀਦੀ, ਇਹ ਸਾਰਾ ਹੱਥ ਨਾਲ ਬਣਾਇਆ ਹੈ। ਆ ਦੇਖੋ, ਗੁੱਡੇ ਪਏ ਨੇ ਇਹਦੇ ਵਿੱਚ, ਉਹ ਪੱਖੀਆਂ ਪੁੱਖੀਆਂ ਸਾਰੀਆਂ ਮੈਂ ਹੱਥ ਨਾਲ ਬਣਾਈਆਂ ਨੇਗੀਆਂ।
ਅੱਛਾ। ਹਮ, ਹਾਂ, ਕਿੰਨਾ ਸੋਹਣਾ।
ਦੇਖੀ ਭਾਬੀ, ਕਿੰਨਾ ਸੋਹਣਾ ਸਮਾਨ ਹੈ। ਕੀ ਕਿੰਨਾ ਸੋਹਣਾ ਪਰਚੀ ਵਾਲਾ ਕੀ ਆ?
ਹਾਂ, ਦੇਖੀ ਆ ਕੀ ਹੈ? ਇਹ ਚ ਕੀ ਹੈ?
ਲਓ ਦੀਦੀ, ਦੇਖ ਲਓ।
ਹਾਏ, ਕਿੰਨਾ ਸੋਹਣਾ, ਦੇਖੀ ਗੁੱਡਾ।
ਹਾਂ, ਡੌਗੀ।
ਹਾਂ, ਲੈ, ਇਹ ਵੀ ਤੁਸੀਂ ਆਪ ਬਣਾਇਆ ਇਹ?
ਡੌਗੀ ਤਾਂ ਦੇਖੋ।
ਹਾਂਜੀ ਦੀਦੀ।
ਅੱਛਾ, ਦੇਖੋ ਕਿੰਨਾ ਸੋਹਣਾ।
ਮੰਮੀ, ਕਿੰਨਾ ਸੋਹਣਾ।
ਹਾਂ ਪੁੱਤ, ਕਿੰਨਾ ਸੋਹਣਾ ਹੈ, ਵੇਲੇ ਬੁੱਢੇ ਸੋਹਣੇ ਲਈ ਹੈ।
ਦੇਖੀ ਮਾਂ, ਆ ਦੇਖ ਕਿੰਨਾ
ਹਾਂ ਪੁੱਤ,
ਆਹ ਟੈਡੀ
ਸੋਹਣਾ ਗਾ, ਦੇਖ।
ਕਿੰਨੇ ਸੋਹਣੇ
ਕਿੰਨਾ ਸੋਹਣਾ ਟੈਡੀ ਆ ਦੇਖ।
ਹਾਂ
ਇਹ
ਹੱਥੀ ਬਣੇ ਹੋਏ ਨੇ ਪੁੱਤ,
ਹਾਂ,
ਹੋਰ ਵੀ ਬਹੁਤ ਕੁਝ ਪਿਆ ਹੈਗਾ।
ਵਧੀਆ।
ਹਾਂਜੀ ਦੀਦੀ।
ਹੋਰ ਆ ਦੇਖ ਤੂੰ, ਆ ਦੇਖ, ਹਾਏ ਕਿੰਨਾ ਸੋਹਣਾ ਗਾ ਦੇਖ।
ਹਾਂ, ਕਿੰਨੇ ਸੋਹਣੇ।
ਹਾਂ, ਕਿੰਨਾ ਸੋਹਣਾ ਬਣਾ ਕੇ ਲੈ ਕੇ ਆਈ ਹੈ, ਹਨਾ?
ਕੀ ਦੇਖੀ, ਹੱਥੀ ਬਣਾ ਕੇ ਲਿਆਈ ਇਹਦੇ ਕਿੰਨੇ ਸੋਹਣੇ।
ਮੈਨੂੰ ਸਿਖਾ ਦੋਗੇ ਤੁਸੀਂ?
ਹਾਂਜੀ ਮੰਮੀ, ਹਾਂਜੀ ਦੀਦੀ, ਜ਼ਰੂਰ ਆ।
ਠੀਕ ਹੈ।
ਭਾਬੀ, ਸਾਨੂੰ ਜ਼ਰੂਰ ਸਿਖਾਇਓ ਚੰਗਾ।
ਹਾਂ, ਸਾਨੂੰ ਵੀ ਸਿਖਾਈ।
ਹਾਂਜੀ।
ਹੋਰ ਵੀ ਹੈਗਾ ਭਾਬੀ ਕੁਛ?
ਹਾਂ ਹਾਂ, ਬਥੇਰਾ ਕੁਛ ਹੈ ਦੀਦੀ। ਤੇ ਆਹ ਕੱਪੜੇ ਕੱਢ ਲਓ ਬਾਹਰ।
ਹਾਂ, ਕੱਪੜੇ ਕੱਢੋ ਪਹਿਲਾਂ।
ਚੱਲ ਠੀਕ ਹੈ, ਲੈ ਫੜਾਓ।
ਹਾਂ ਲਓ ਦੀਦੀ, ਜਿਹੜਾ ਤੁਹਾਨੂੰ ਪਸੰਦ ਹੈ ਉਹ ਤੁਸੀਂ ਲੈ ਲਿਓ। ਦੇਖ ਲਓ ਦੀਦੀ, ਇਹਨਾਂ ਚ ਕਿਹੜਾ ਪਸੰਦ ਹੈ।
ਹਮ।
ਅਹ ਸੱਚ ਆ ਸੀਗਾ ਪੇਟੀ ਖੁਲਾਈ ਦਾ ਸੂਟ ਤਾਂ।
ਨਾ, ਇਹ ਤਾਂ ਨਹੀਂ ਵਧੀਆ ਹੈਗਾ, ਹਨਾ?
ਕਿਉਂ, ਵਧੀਆ ਤਾਂ ਹੈਗਾ, ਇਹਨੂੰ ਕੀ ਹੋਇਆਗਾ?
ਹਾਂ, ਆ ਕਿਵੇਂ ਹੈ? ਆ ਠੀਕ ਲੱਗਦਾ ਮੈਨੂੰ ਹਰਦੀਪ।
ਦੀਦੀ, ਇਹ ਤਾਂ ਸਿਉਂਤਾ ਹੋਇਆ, ਇਹ ਤਾਂ ਮੇਰਾ ਸੂਟ ਹੈ, ਸ਼ਾਇਦ ਗਲਤੀ ਨਾਲ ਆ ਕੱਪੜੇ 'ਚ ਪੈ ਗਿਆ ਹੋਣਾ।
ਨਾ, ਇਹ ਠੀਕ ਹੈਗਾ ਹਨਾ, ਰੰਗ ਵੀ ਠੀਕ ਆ ਨਾਲੇ ਨਾ ਸਸਤਾ ਹੈ।
ਰੰਗ ਤਾਂ ਠੀਕ ਹੈ ਤੇ ਸਿਲਾਈ ਕਰਿਆ ਹੋਇਆਗਾ।
ਹਾਂ
ਚੱਲ ਸਲਾਈ ਨੂੰ ਕੀ ਹੈ, ਫਿਰ ਕੀ ਹੋ ਗਿਆ? ਜੇ ਦੇਣਾ ਤਾਂ ਆ ਦੇ, ਨਹੀਂ ਫਿਰ ਮੈਨੂੰ ਤਾਂ ਲੋੜ ਨਹੀਂ ਹੈਗੀ।
ਦੀਦੀ, ਤੁਹਾਡੇ ਆਉਣਾ ਵੀ ਨਹੀਂ ਹੈਗਾ, ਇਹ ਮੇਰੇ ਨਾਪ ਦਾ ਹੈ।
ਨਾ ਕੋਈ ਨਾ, ਮੈਂ ਤਾਂ ਖੁੱਲਾ ਕਰਕੇ ਪਾ ਦੂੰਗੀ।
ਕਾਹਨੂੰ ਰੌਲਾ ਪਾਇਆ ਪੁੱਤ, ਉਹ ਵੀ ਕੁੜੀ ਖੜੀ ਐ।
ਕੋਈ ਨਾ, ਫਿਰ ਕੀ ਹੋ ਗਿਆ ਮਾਂ, ਫਿਰ ਕੀ ਹੋਇਆ?
ਕੋਈ ਨੀ ਰੌਲਾ ਪਾਇਆ, ਜਿਹੜਾ ਤੇਰੇ ਨਾਂ ਦਾ ਆ ਗਿਆ ਤੂੰ ਉਹ ਚੱਕ ਪੁੱਤ।
ਇੱਕ ਦਾ ਸੂਟ ਲੈਣਾਗਾ, ਦੱਸ ਤੂੰ ਵੀ ਲੱਗ ਜਾਣੀ ਹੈਗੀ ਬੋਲਣਾ।
ਮੈਂ ਬੋਲਦੀ ਨੀ ਪੁੱਤ, ਮੈਂ ਸੱਚੀ ਬੋਲਦੀ ਆ। ਜਿਹੜਾ ਸੂਟ ਤੈਨੂੰ ਦਿੱਤਾ ਹੈ ਮਾਣ ਆਦਰ ਨਾਲ, ਤੂੰ ਉਹੀ ਚੱਕ ਲੈ ਪੁੱਤ।
ਨਹੀਂ ਬਸ, ਮੈਂ ਤਾਂ ਲੈਣਾ ਤਾਂ ਇਹੀ ਲੈਣਾਗਾ, ਨਹੀਂ ਮੈਂ ਨਹੀਂ ਲੈਂਦੀ ਹੈਗੀ ਕੋਈ ਹੋਰ।
ਉਹਦਾ ਜਵਾਕੜੀ ਦਾ ਤੂੰ ਕਿਉਂ ਚੱਕਦੀ ਐ?
ਦੀਦੀ
ਉਹ ਵੀ ਜਵਾਕੜੀ ਖੜੀ ਐ।
ਇੰਨਾ ਚੋਂ ਦੇਖ ਲੈ, ਹੋਰ ਚੋਂ ਸਿਉਂਤਾ ਹੋਇਆ ਜ਼ਰੂਰੀ ਲੈਣੇ ਸਿਲਾਈ ਕਰਿਆ ਹੋਇਆ।
ਨਹੀਂ ਨਾ, ਮੈਂ ਤਾਂ ਇਹ ਲੈਣਾਗਾ ਨਾ।
ਮੇਰੀ ਗੱਲ ਸੁਣੋ ਦੀਦੀ, ਜੇ ਤੁਸੀਂ ਇਹੀ ਸੂਟ ਲੈਣਾ, ਇਹਦੇ ਨਾਲ ਦਾ ਮੈਂ ਤੁਹਾਨੂੰ ਹੋਰ ਲਿਆ ਦੂੰਗੀ, ਇਹ ਖੁੱਲ ਖਲੀਏ ਚ ਖਰਾਬ ਹੋ ਜਾਊਗਾ।
ਦੇਖ ਭਾਬੀ, ਜੇ ਤਾਂ ਦੇਣਾ ਤਾਂ ਤਾਂ ਆਹ ਸੂਟ ਦੇ ਦੇ, ਠੀਕ ਆ? ਨਹੀਂ ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਨਹੀਂ ਆਉਂਦਾ ਵੀ ਚੱਕ।
ਨਹੀਂ ਪੁੱਤ, ਉਹਦਾ ਨਹੀਂ ਜਵਾਕੜੀ ਦਾ ਚੱਕਣਾ ਸੂਟ, ਸਿਉਂਤਾ ਹੋਇਆ ਤੂੰ ਜਿਹੜਾ ਮਾਂ ਦਾ ਆ ਗਿਆ ਉਹੀ ਚੱਕ।
ਨਹੀਂ ਮਾਂ, ਤੂੰ ਹੀ ਲੱਗ ਜਾਣੀ ਹੁੰਦੀ ਆ ਕਰਨਾ, ਫਿਰ ਕੀ ਹੋ ਗਿਆ?
ਉਹ ਵੀ ਤਾਂ ਜਵਾਕੜੀ ਹੈਗੀ ਐ ਤੇਰੇ ਨਾਲ ਦੀ।
ਇੱਕ ਤਾਂ ਮੈਂ ਸੂਟ ਲੈਣਾ ਗਾ, ਉਹੀ ਤੁਸੀਂ ਆ ਲੱਗਿਆ ਕਰਨ।
ਚਲੋ ਪੇਟੀ ਬੰਦ ਕਰੋ, ਚਲੋ ਥੱਲੇ ਚਲੋ, ਚਲੋ ਥੱਲੇ ਨਿਬੇੜਦੇ। ਚਲੋ ਪੇਟੀ ਬੰਦ ਕਰ ਦੋ,
ਆ ਪੇਟੀ 'ਚ ਕੁਛ ਵੜ ਜੂਗਾ, ਇਹਨੂੰ ਬੰਦ ਕਰਕੇ ਆਪਾਂ ਥੱਲੇ ਜਾਂਦੇ ਹਾਂ।
ਹਾਂ, ਕਰ ਕਰ ਹਰਦੀਪ, ਬੰਦ ਕਰ।
ਤੈਨੂੰ ਵੜ ਕੇ।
ਇੱਕ ਸੂਟ ਲੈਣਾ, ਉਹਦੀ ਲੱਗੀ ਟੱਪਣ, ਆਪ ਵੀ ਨਾਲ ਹੀ। ਦੱਸ ਫਿਰ ਕੀ ਹੋ ਗਿਆ?
ਲਿਆ ਮੈਨੂੰ ਫੜਾ ਦੋ ਭਾਬੀ, ਆ ਟੇਡੀ ਫੜਾ ਦੋ।
ਦੇਖ ਲਾ, ਉਹੀ ਲੈ ਲੈ ਸੂਟ।
ਨਾ, ਮੈਂ ਤਾਂ
ਹੋਰ ਆਹੀ ਲੈ ਲੈ ਪੁੱਤ।
ਨੀ ਮਾਂ, ਮੈਂ ਤਾਂ ਆ ਲੈਣਾ ਹੈ।
ਨਹੀਂ ਪੁੱਤ, ਸਿਉਂਤਾ ਹੈ ਜਵਾਕੜੀ ਦਾ।
ਨਾ, ਮੈਨੂੰ ਤਾਂ ਇਹ ਵਧੀਆ ਲੱਗਦਾਗਾ।
ਤੂੰ ਕਿਵੇਂ ਲੈ ਲੇਂਗੀ ਇਹ? ਆ ਲੈ ਤੂੰ, ਜਿਹੜੀ ਤੇਰੇ ਨਾਂ ਦਾ ਆ ਗਿਆ, ਉਹ ਵੀ ਤਾਂ ਜਵਾਕੜੀ ਤੇਰੇ ਕੋਲ ਖੜੀ ਹੈ।
ਨਾ, ਮੈਂ ਲੈਂਦੀ ਉਹ ਨਹੀਂ। ਕਿਉਂ, ਚੱਜ ਦਾ ਤਾਂ ਲੈ ਕੇ ਆਉ।
ਚਲੋ ਕੋਈ ਗੱਲ ਨਹੀਂ।
ਨਾ ਫਿਰ ਆ ਦੇਣਾ, ਚੱਜ ਦਾ ਤਾਂ ਲੈ ਕੇ ਆਉਂਦੀ ਕੋਈ ਸੂਟ ਆ ਕੋਈ ਉਹ।
ਨਹੀਂ ਪੁੱਤ, ਚੱਜ ਦਾ ਕਿੰਨਾ ਸੋਹਣਾ ਸੂਟ ਹੈ, ਦੱਸ।
ਨਾ, ਮੈਨੂੰ ਨੀ ਪਤਾ, ਮੈਂ ਤਾਂ ਆਹੀ ਲਊਂਗੀ।
ਕੀ ਹੋ ਗਿਆ? ਕਾਹਤੋਂ ਰੌਲਾ ਪਾ ਰੱਖਿਆ?
ਰੌਲਾ ਕੀ ਪਾ ਰੱਖਿਆ ਪੁੱਤ? ਆਹ ਸੂਟ ਆ ਲਿਆਂਦਾ ਬੌਂਡੇ ਧਰ ਕੇ, ਕਹਿੰਦੀ ਮੈਂ ਤਾਂ ਆਹ ਲੈਣਾ। ਉਹ ਸਿਉਂਤਾ ਹੋਇਆ ਕਿਵੇਂ ਮੇਚ ਆ ਜੂ ਉਹਦੇ।
ਅੱਛਾ, ਆ ਲੈਂਦਾ
ਹਾਂ, ਮੈਂ ਆਹ ਲੈਂਦਾ ਉਹਨੇ।
ਨਾ।
ਕੁੜੀ ਜਿਹੜਾ ਲਾਇਆ ਹੋਇਆ ਭੇਜਿਆ ਉਹਨਾਂ ਨੇ, ਹੋਈ ਲੈ ਲੈ। ਤੈਨੂੰ ਦੱਸ ਹੋਰ ਕੀ ਹੋਇਆ?
ਨਹੀਂ ਵੀਰੇ, ਮੈਨੂੰ ਤਾਂ ਆਹ ਵਧੀਆ ਲੱਗਦਾਗਾ, ਮੈਂ ਨਹੀਂ, ਮੈਂ ਤਾਂ ਆਹੀ ਲੈਣਾਗਾ। ਠੀਕ ਹੈ, ਇਹ ਤਾਂ ਵਧੀਆ ਨਹੀਂ ਹੈਗਾ।
ਲੈ, ਤੈਨੂੰ ਵਧੀਆ ਗੱਡੀਆਂ ਤੋਂ ਦੱਸ ਕੀ ਹੋ ਗਿਆ? ਜਿਹੜਾ ਲਾ ਕੇ ਤੋੜਦਾ ਲੈ ਲੈ ਤੂੰ।
ਵੀਰੇ, ਫੇਰ ਕੀ ਹੋ ਗਿਆ? ਇੱਕ ਤਾਂ ਸੂਟ ਲੈਣਾਗਾ, ਉਸੇ ਤੇ ਲੱਗੇ ਪਿਆ ਸਾਰਾ ਟੱਬਰ, ਇਹ ਨਹੀਂ ਲੈਣਾ, ਇਹ ਨਹੀਂ ਲੈਣਾ।
ਇਹਦੇ ਵਿੱਚ ਕੀ ਹੈ? ਇਹ ਜ਼ਿਆਦਾ ਕੀ ਹੈ ਇਹਦੇ ਵਿੱਚ ਹੈ?
ਕਿੰਨਾ ਸੋਹਣਾ ਗਾ ਇਹ।
ਇਹ ਸਿਉਂਤਾ ਹੋਇਆ ਪੁੱਤ, ਉਹਦਾ ਜਵਾਕੜੀ ਦਾ ਸਿਉਂਤਾ ਹੋਇਆ ਇਹ ਸੂਟ।
ਸਿਉਂਤਾ ਹੋਇਆ?
ਹਾਂਜੀ, ਇਹ ਨਾ ਮੇਰੀ ਮੰਮੀ ਨੇ ਬੜੇ ਚਾਅ ਨਾਲ ਬਣਵਾ ਕੇ ਦਿੱਤਾ ਸੀ ਮੈਨੂੰ। ਮੈਂ ਕਿਹਾ ਸੀ ਦੀਦੀ ਨੂੰ ਵੀ ਮੈਂ ਇਹਦੇ ਨਾਲ ਦਾ ਹੋਰ ਲਿਆ ਦੂੰਗੀ।
ਫਿਰ ਤੂੰ ਬੋਲੀ ਹੋਈ ਹੈ ਹੈ ਜਦ ਸਿਉਂਤਾ ਹੋਇਆ ਇਹਦਾ ਸੂਟ ਆ, ਤੂੰ ਕਿਵੇਂ ਪਾ ਲੇਂਗੀ? ਨਾ ਤੇਰੇ ਆਉਣਾ ਨਾ ਕਰਨਾ, ਤੇਰਾ ਮੇਚ ਕਿੱਥੇ, ਇਹਦਾ ਕਿੱਥੇ?
ਜੇ ਮੈਂ ਖੁੱਲਾ ਕਰ ਲੂੰਗੀ, ਫੇਰ ਕੀ ਹੈ?
ਅੱਛੇ ਆਏ ਇਸੇ ਤੇ ਗਰਾਰੀ ਅੜੀ ਹੋਈ ਆ।
ਐ ਕਿਵੇਂ ਖੁੱਲਾ ਕਰ ਲਈ, ਖਰਾਬ ਹੋ ਜੂਗਾ ਅਗਲੇ ਦਾ, ਇੰਨਾ ਮਹਿੰਗਾ ਸੂਟ ਹੈ, ਪੰਜ ਹਜ਼ਾਰ ਤੋਂ ਘੱਟ ਸੂਟ ਨਹੀਂ ਮੈਨੂੰ ਲੱਗਦਾ।
ਨਾ, ਇੰਨਾ ਮਹਿੰਗਾ, ਜ਼ਿਆਦਾ ਸੂਟ ਦੀ ਹੋਈ ਪਈ, ਕਿੰਨਾ ਕੁ ਉਹ ਆਗਾ, ਫੇਰ ਕੀ ਹੋ ਗਿਆ? ਜੇ ਪਸੰਦ ਆ ਗਿਆ ਤਾਂ ਮੈਂ ਲੈਣ ਲੱਗ
ਉਹ ਚੱਲ ਕੋਈ ਨਹੀਂ, ਤੈਨੂੰ ਹੋਰ ਲੈ
ਉਹ ਵੀ ਤਾਂ
ਗਈ।
ਦਾਂਗੇ।
ਕੁੜੀ ਖੜੀ ਆ, ਫਿਰ ਇਹ ਇਹਦੇ ਨਾਲ ਦਾ ਮੰਗੂਗੀ।
ਚੱਕ ਮਾਂ, ਮੈਨੂੰ ਤਾਂ ਲੋੜ ਨਹੀਂ ਹੈਗੀ।
ਲੈ ਦੇਖ ਲੈ, ਦੇਖ ਲੈ ਬੇਬੇ, ਤੇਰੀ ਜਮੀ ਨੀ ਇਹ ਕੁੜੀ ਜੀ ਸੁਣਦੀ ਹੁੰਦੀ।
ਆਹ ਦੇਖ, ਆਹ ਦੇਖ, ਆਹ ਵੀ ਕਿੰਨਾ ਸੋਹਣਾ ਗਾ।
ਚੱਲ
ਇਹਨਾਂ ਚੋਂ ਦੇ ਦੇ, ਹੋਰ ਦੇ ਦੇ, ਨਹੀਂ ਦੱਸ ਇਹਦਾ।
ਇਹਨਾਂ ਚੋਂ ਲੈ ਲੈ।
ਐਂ ਕਰ ਪੁੱਤ, ਸਾਰੇ ਸੂਟ ਚੱਕ ਕੇ ਧਰ ਦੇ, ਉਹਦੇ ਬਿੰਦਕ ਦਾ ਗੁੱਸਾ ਹੋਊ, ਮੈਂ ਆਪੇ ਮਨਾ ਦੂੰ ਉਹਨੂੰ। ਐਂ ਕਰੀ ਪੁੱਤ, ਤੂੰ ਫੇਰ ਆ ਜੀ, ਸਵਾ ਮਹੀਨੇ ਤੋਂ ਇਹਦਾ ਚੂੜਾ ਵਧਾ ਦੀ, ਤੈਨੂੰ ਫੇਰ ਦੇ ਦੂੰ, ਤਾਂ ਤੂੰ ਨਾ ਬੋਲੀ, ਤੂੰ ਨਿਆਣੀ ਆ, ਚੱਲ ਕੋਈ ਨੀ, ਤੈਨੂੰ ਫੇਰ ਦਵਾ ਦੂੰ ਵਧੀਆ।
ਕੋਈ ਨਾ ਬੇਬੇ, ਮੈਂ ਤਾਂ ਮੈਂ ਹੀ ਆਉਣਾ। ਕੋਈ ਨਾ, ਮੈਂ ਨਹੀਂ ਬੋਲਦੀ।
ਹਾਂ ਠੀਕ ਹੈ ਪੁੱਤ, ਚਲੋ ਚੱਕੋ ਪੁੱਤ ਇਹ, ਮੈਂ ਆਪੇ ਸਮਝਾ ਦੂੰ।
ਠੀਕ ਹੈ ਮੰਮੀ ਜੀ, ਦੇਖ ਲਿਓ ਜੇ ਦੀਦੀ ਨੇ ਫਿਰ ਵੀ ਕਿਹਾ, ਕੋਈ ਗੱਲ ਨਹੀਂ, ਇਹੀ ਸੂਟ ਰੱਖ ਲੈਣਗੇ ਫਿਰ।
ਕੋਈ ਨਾ ਪੁੱਤ, ਕੋਈ ਨਾ, ਮੈਂ ਆਪੇ ਕਹਿ ਦੂੰਗੀ ਉਹਨੂੰ, ਕਿਧਰੇ ਨੀ ਕੁਛ ਕਹਿੰਦੀ, ਇਹਨੂੰ ਇੱਕ ਸੂਟ ਰੱਖ ਦੇ, ਕੋਈ ਨਾ ਮੈਂ ਆਪੇ ਮਨਾ ਦੂੰਗੀ ਉਹਨੂੰ।
ਕਿਧਰੇ ਨਹੀਂ ਕੁਛ ਕਹਿੰਦੀ ਹੈਗੀ, ਤੂੰ ਇਹਨਾਂ ਨੂੰ ਰੱਖ ਲੈ।
ਆ ਪਿਆ ਮੰਮੀ।
ਠੀਕ ਹੈ ਬੇਟੇ, ਕੋਈ ਨਾ ਪੁੱਤ, ਮੈਂ ਆਪੇ ਮਨਾ ਦੂੰ।
ਲੈ ਮੈਨੂੰ ਫੜਾ ਦੇ, ਮੈਂ ਚੁਕਾ ਦਿੰਦੀ ਹਾਂ।
ਕੋਈ ਗੱਲ ਨਹੀਂ ਦੀਦੀ, ਮੈਂ ਲੈ ਲਊਂ।
ਦੇਖ ਲੈ ਬੇਬੇ, ਤੂੰ ਮਾੜੀ ਮੋਟੀ ਇਹਨੂੰ ਸਮਝਾਇਆ ਕਰ ਹੈ, ਇਹ ਕੁੜੀ ਜੀ ਜਮੀ ਨਹੀਂ ਸੁਣਦੀ ਹੈਗੀ।
ਪੁੱਤ ਮੈਂ ਤਾਂ ਬਹੁਤ ਸਮਝਾਉਣੀ ਆ, ਥੋੜੀ ਜਿਹੀ ਚੰਬਲ ਹੀ ਜ਼ਿਆਦੇ ਰਹੀ ਆ ਉਹ, ਉਹ ਵੀ ਤਾਂ ਜਵਾਕੜੀ ਨਾਲ ਹੈਗੀ ਐ।
ਮੈਨੂੰ ਐਂ ਦੱਸ ਕੀ ਕਹੂਗੀ ਇਹ ਵੀ ਦੇਖ ਲੈ ਐਂ ਅੜਵਾਈਆਂ ਕਰਦੀ ਆ।
ਫਿਰ ਹੁਣ ਆਪ ਹੀ ਚਾਹੀਦਾ ਉਹਨੂੰ ਪੁੱਤ।
ਲੈ ਉਹਦੇ ਸੌਂਤੇ ਹੋਏ ਸੂਟ ਤੇ ਮੇਰ ਮਾਰਨ ਲੱਗ ਗਈ।
ਹਾਂ, ਤਾਂ ਹੀ ਤਾਂ ਕਹਿੰਨੂੰ ਆਪ ਹੀ ਚਾਹੀਦਾ, ਬਥੇਰਾ ਬੋਲੀਆਂ ਮੈਂ, ਬਥੇਰਾ ਕਿਹਾ ਉਹਨੂੰ, ਸਮਝਦੀ ਉਹ ਨਹੀਂ ਕਿਹੜਾ ਕਹੇ ਤਾਂ ਉਹ ਵੀ ਸੂਟ ਹੀ ਆ, ਦੱਸ ਇਹ ਵੀ ਸੂਟ ਹੈ, ਉਹ ਵੀ ਸੂਟ ਹੈ।
ਹਾਂ, ਅਜੇ ਨਵਾਂ ਨਵਾਂ ਕੰਮ ਆ, ਅਗਲਾ ਕਹਿੰਦਾ ਹੋਣੀ ਇਹੋ ਜਿਹੇ ਕਹੇ ਜਿਹੇ ਨੇ ਭੁੱਖੇ ਨੂੰ।
ਤਾਂ ਹੀ ਤਾਂ ਕਹਿੰਦੇ ਆ ਪੁੱਤ ਵੀ ਦੱਸ, ਜਦੋਂ ਮਾਨ ਆਦਰ ਨਾਲ ਜਵਾਖੜੀ ਦੇ ਰਹੀ ਹੈ ਸੂਟ, ਤੂੰ ਉਹੀ ਲੈ ਲੈ ਮਾਨ ਨਾਲ।
ਆ ਦੂਜੀ ਵੀ ਤਾਂ ਖੜੀ ਸੀ, ਉਹਨੇ ਮੰਗਿਆ
ਦੂਜੀ ਵੀ ਤਾਂ ਖੜੀ ਹੈ, ਹੁਣ ਤਾਂ ਕੋਈ ਬੋਲੀ ਨਹੀਂ ਵਿਚਾਰੀ, ਉਹ ਨਰਮ ਹੈ।
ਤੁਹਾਨੂੰ ਇਹ ਕੁੜੀ ਜੀ ਜ਼ਿਆਦਾ ਹੱਥਾਂ ਚੋਂ ਨਿਕਲੀ ਹੋਈ ਆ।
ਇਹ ਥੋੜੀ ਜਿਹੀ ਚੰਬਲ ਜ਼ਿਆਦੇ ਰਹੀ ਹੈ ਥੋੜੀ ਜੀ, ਇਹ ਸਹੁਰੇ ਹੀ ਲੋਟ ਆਉਂਦੀ ਹੈ।
ਹਾਂ, ਜੇ ਕ- ਕਹੂੰਗਾ ਫਿਰ ਗੁੱਸਾ ਕਰਕੇ ਬੇਜੂ ਭਾਈ ਨੇ ਐ ਕਹਿ ਲਿਆ।
ਇਹ ਗੁੱਸਾ ਕਰਦੀ ਹੈ ਪੁੱਤ।
ਕਿੱਧਰ ਲੰਘ ਗਈ ਹੁਣ?
ਇੱਧਰ ਨੂੰ ਬਾਗੀ ਰੁੱਸ ਕੇ ਪੁੱਤ, ਕੇਰਾ ਮਨਾ ਲਿਆ ਪੁੱਤ, ਕੋਈ ਨਹੀਂ ਚੱਲ।
ਚੱਲ ਦੇਖਦਾ ਕਿਤੇ।
ਕਿਵੇਂ ਦੋਨੇ ਮਾਵਾਂ ਧੀਆਂ ਬੈਠੀ ਹੋਈਆਂ?
ਬੈਠੇ ਆ।
ਕੀ ਬੈਠੇ ਆ ਪੁੱਤ ਵੇ, ਉਹ ਲੜਕੇ ਵਾਗੀ ਸੂਟ ਪਿੱਛੇ, ਕਹਿੰਦੀ ਮੈਂ ਆਹ ਲੈਣਾ ਸੂਟ, ਉਹਨੇ ਬਹੂ ਨੇ ਆਹ ਕੱਢ ਕੇ ਦਿੱਤਾ। ਕਹਿੰਦੀ ਮੇਰੇ ਪਸੰਦ ਨਹੀਂ, ਜਿਹੜਾ ਉਹਦਾ ਸਿਉਂਤਾ ਹੋਇਆ ਉਹ ਚੱਕਦੀ ਤੀ।
ਲੜਨ ਵਾਲੀ ਚ ਕੀ ਗੱਲ ਸੀ?
ਮੈਂ ਕਿਹਾ ਚੱਲ ਕੋਈ ਨਾ ਪੁੱਤ, ਉਹਦਾ ਸਿਉਂਤਾ ਹੋਇਆ ਜਵਾਕੜੀ ਦਾ, ਤੂੰ ਇਹ ਲੈ ਲੈ, ਕਿ ਮਾੜਾ ਹੈਗਾ।
ਸੂਟ ਤਾਂ ਵਧੀਆ ਸੀ, ਲੜਨ ਦੀ
ਸੂਟ ਪਿੱਛੇ ਆਕੜ ਕੇ ਰੁੱਸ ਕੇ ਬਾਗੀ ਉਹ।
ਵਧੀਆ ਸੂਟ ਰੱਖਿਆ ਅਗਲੇ ਨੇ, ਜੇ ਰੱਖ ਦੋ ਜੇ ਠੀਕ ਆ।
ਐਂ ਗੱਲਾਂ ਕਰਦੀਆਂ ਤੇ ਮਾਵਾਂ ਧੀਆਂ।
ਇਹਦੀ ਲੜਨ ਵਾਲੀ ਆਦਤ ਗਈ ਨਹੀਂ ਲੱਗਦਾ ਮੈਨੂੰ। ਜੀਵਨ ਕਿੱਧਰ ਗਿਆ?
ਜੀਵਨ ਉਸੇ ਨੇ ਲਿਆਉਣ ਗਿਆ ਹੈਗਾ, ਭੱਜ ਗਈ ਰੁੱਸ ਕੇ।
ਜੀਵਨ ਵੀ ਉਹਨੂੰ ਮਨਾਉਣ ਗਿਆ ਪੁੱਤ ਇੱਧਰ।
ਤੁਸੀਂ ਕਿੱਧਰ ਲੰਘ ਗਏ ਸੀ?
ਮੈਂ ਤਾਂ ਇੱਥੇ ਹੀ ਬੈਠਾ ਸੀ, ਫੋਨ ਦੇਖ ਰਿਹਾ ਸੀ ਬੈਠਾ, ਮੈਂ ਕਿੱਥੇ ਜਾਣਾਗਾ।
ਅੱਛਾ, ਇੱਥੇ ਤਾਂ ਇੰਨਾ ਰੌਲਾ ਪਿਆ, ਤੁਸੀਂ ਆਈ ਨਹੀਂ ਹੈਗੇ ਸੂਟ ਪਿੱਛੇ।
ਉਹਦਾ ਬੁੜੀਆਂ ਦਾ ਕੰਮ ਹੈ ਸੂਟਾਂ ਦੇ ਪਿੱਛੇ ਲੜਨਾ ਹੁੰਦਾ ਗਾ। ਚੱਲ ਚੱਲੀਏ ਆਪਾਂ ਘਰੇ, ਆਪਾਂ ਵੀ ਦੇਖਣ ਲੱਗਣ ਰਸਤਾ,
ਚੱਲਾਂਗੇ ਹੁਣ, ਜਾਣਾ ਤਾਂ ਪਊਗਾ ਹੀ।
ਕੋਈ ਨਾ ਵਗ ਜਿਓ ਪੁੱਤ, ਉਹਨੂੰ ਰੁੱਸੀ ਨੂੰ ਵੀ ਮਨਾ ਦੋ ਮਾੜਾ ਮੋਟਾ।
ਬਹੁਤ ਟਾਈਮ ਹੋ ਗਿਆ।
ਕੁੜੀ ਤੂੰ ਤੁਰ ਪਈ ਸੀਗੀ ਹੈ, ਮਾੜੀ ਮੋਟੀ ਸੰਗ ਸ਼ਰਮ ਕਰ ਲਿਆ ਕਰ।
ਵੀਰੇ ਤੁਰਾਂ ਨਾ ਤਾਂ ਕਿ ਹੋਰ ਕੀ ਕਰਾਂ, ਜਦੋਂ ਹੁਣ ਮਾੜੀ ਗੱਲ ਹੈਗੀ, ਦੱਸ ਸੂਟ ਦੀ ਕਿੱਡੀ ਕੁ ਗੱਲ ਆ ਉਹ।
ਹਾਂ, ਸੂਟ ਸੂਟ ਚੌਵੀ ਘੰਟੇ ਸੂਟਾਂ ਦੀ ਰਹਿੰਦੀ ਆ। ਬੈਠ ਤੇ
ਆ ਗਏ।
ਆ ਕੇ ਬੱਸ ਚੜਦੀ ਸੀ।
ਬਹਿ ਜਾ ਤੇ
ਓਏ
ਬੋਲ ਨੀ ਮਾਰਦੇ ਹੁੰਦੇ ਆ ਨਿਆਣੀ, ਉਹ ਵੀ ਹੁਣ ਆਈ ਆ ਵਿਚਾਰੀ, ਉਹਨੂੰ ਕੀ ਭੇਤ ਹੈ ਹਜੇ ਆਪਣਾ।
ਕੀ
ਚੱਲ ਮਾਂ ਸੂਟ ਹੀ ਮੰਗਿਆ ਸੀ, ਮੈਂ ਕੀ ਮੰਗਿਆ ਸੀ ਹੋਰ?
ਫਿਰ ਸੂਟ ਦਿੱਤਾ ਸੀ, ਕੀ ਸੋਹਣਾ ਸੂਟ ਹੈ ਦੱਸ, ਐ ਨੀ ਕਰਦੇ ਹੁੰਦੇ ਸੂਟਾਂ ਪਿੱਛੇ ਹੀ।
ਆ ਵੀ ਤਾਂ ਕੁੜੀ ਬੈਠੀ ਹੈ ਤੇਰੇ ਲਵੇ ਹੈ, ਇਹਨੇ ਕਰਿਆ ਕੋਈ ਕਲੇਸ਼? ਅਗਲੀ ਕੀ ਕਹਿੰਦੀ ਹੋਊਗੀ ਵੀ ਦੇਖ ਲੈ ਕਿਵੇਂ ਕਰਦੀ ਹੈ ਤੇਰੀ ਭੈਣ।
ਨਹੀਂ ਕਰਦੇ ਹੁੰਦੇ ਪੁੱਤ, ਉਹ ਵੀ ਤਾਂ ਜਵਾਖੜੀ ਹੈਗੀ ਆ, ਉਹ ਨੀ ਬੋਲਦੀ ਹੈਗੀ ਜਮੀ, ਸੁੱਟਾਂ ਪਿੱਛੇ ਨੀ ਰੌਲਾ ਪਾਈਂਦਾ ਹੁੰਦਾ।
ਐਂ ਕੀ ਨਹੀਂ ਕਰਦੇ ਹੁੰਦੇ ਮਾਂ, ਫੇਰ ਕੀ ਹੋਗਾ, ਸੂਟ ਹੀ ਮੰਗਿਆ ਸੀ ਮੈਂ ਤਾਂ।
ਹੋਰ ਫਿਰ ਕੀ ਹੋ ਗਿਆ, ਉਹ ਵੀ ਸੂਟ ਹੈ ਦੀ, ਉਹਨੂੰ ਕੀ ਹੋ ਗਿਆ, ਕਿੰਨਾ ਸੋਹਣਾ ਸੂਟ ਹੈਗਾ ਦੱਸ।
ਕੁੜੀ ਤੂੰ ਤਾਂ ਐਂ ਕਰਦੀ ਹੈ ਜਿਵੇਂ ਤੈਨੂੰ ਕਦੇ ਕੁਝ ਦਿੱਤਾ ਹੀ ਨਹੀਂ ਹੁੰਦਾ ਹਨਾ। ਜਿਹੜਾ ਤੂੰ ਆਉਂਦੀਆਂ ਰੱਖੜੀਆਂ ਵੇਲੇ ਉਹੀ ਤੈਨੂੰ ਸੂਟ ਦਵਾਉਣਾ ਜਿਹੜੇ ਤੇ ਹੱਥ ਲਾਉਣੀ ਤੂੰ। ਜਲੂਸ ਕੱਢਣਾ ਜ਼ਰੂਰੀ ਹੁੰਦਾ।
ਉਹ ਵਿਚਾਰੀ ਕਿੱਡੀ ਨਰਮ ਹੈਗੀ ਵੱਡੀ, ਉਹ ਜਮੀ ਨੀ ਬੋਲਦੀ।
ਨਹੀਂ ਪਤਾ ਕੀ ਆ, ਅਗਲਿਆ ਉਹਦੇ ਪੇਕੇ ਜਾ ਕੇ ਦੱਸੂ ਹਰੇਕ ਗੱਲ ਵੀ ਐਂ ਕਰਦੀ ਹੁੰਦੀ ਉਹ ਤਾਂ।
ਨਾ ਦੱਸੂਗੀ ਪੇਕੇ ਜਾ ਕੇ, ਸੂਟ ਵੀ ਨਹੀਂ ਜਰ ਹੋਇਆ ਇੱਕ,
ਹੋਰ ਕੀ, ਹੁਣ ਅਗਲੇ ਨੇ ਜਿਹੜੇ ਰੱਖਤਾ ਠੀਕ ਆ, ਉਹਦੀ ਮਾਂ ਨੇ ਰੱਖਿਆ ਠੀਕ ਆ।
ਕੋਈ ਨਾ
ਕੋਈ ਚੱਜ ਦਾ ਤਾਂ ਹੋਵੇ ਮਾੜਾ ਮੋਟਾ।
ਕੋਈ ਨਾ, ਤੁਹਾਨੂੰ ਦੋਏ ਭੈਣਾਂ ਨੂੰ ਵਧੀਆ ਫਿਰ ਲੈ ਕੇ ਦੇ ਦਾਂਗੇ, ਜੇ ਚੂੜਾ ਵਧਾਉਂਗੀਆਂ ਉਦੋਂ ਲੈ ਦਾਂਗੇ। ਕਿੰਨਾ ਸੋਹਣਾ ਸੂਟ ਹੈ,
ਸਾਡੇ ਵੀ ਮਨ ਚ ਚਾਅ ਸੀ ਮਾਂ ਵੀ ਚੱਲ ਭਰਜਾਈ ਤੋਂ ਸੂਟ ਲਵਾਂਗੇ ਵਧੀਆ।
ਕਿੰਨਾ ਸੋਹਣਾ ਤਾਂ ਦੇਤਾ, ਜਿਹੜਾ ਪੇਕਿਆਂ ਤੋਂ ਆ ਗਿਆ ਉਹੀ ਸੂਟ ਵਧੀਆ ਹੁੰਦਾ ਹੁੰਦਾ ਪੁੱਤ, ਐ ਨੀ
ਨਾ
ਹਾਏ
ਕਰਦੇ ਹੁੰਦੇ।
ਹੁਣ ਉਹ ਕਿਹੜਾ ਬਾਈ ਆਪ ਲਾ ਕੇ ਲੈ ਕੇ ਆਈ ਹੈ, ਜਿਹੜਾ ਉੱਥੇ ਲਾਤਾ ਉਹਨਾਂ ਨੇ ਲੈ ਆਈ। ਦੱਸ ਹੁਣ ਉਹ ਕੀ ਕਰੇ? ਕੋਈ ਗੱਲ ਨਹੀਂ, ਜਿਹੜਾ ਉਰੋਂ ਦੇਊਗੇ ਮੈਂ ਆਪੇ ਕਹਿ ਕੇ ਲਵਾ ਦੂੰਗਾ ਵਧੀਆ।
ਹੋਰ ਇੰਨੀ ਅਡਵਾਈ ਨਹੀਂ ਕਰਦੇ ਹੁੰਦੇ ਪੁੱਤ।
ਮੈਂ ਲੈਦਾ ਤੈਨੂੰ ਸੂਟ ਫਿਰ।
ਆ ਚੱਕ ਜੀਜਾ ਲੈ ਲੈਣ ਨੂੰ ਜਰੇ
ਜਾ ਜੀਜੇ ਤੋਂ ਲੈ ਲੈ, ਤੇਰੇ ਦਵਾ ਦੂ ਸੂਟ ਤੈਨੂੰ।
ਜੀਜਾ ਤੇਥੋਂ ਤਾਂ ਜਦੋਂ ਮਰਜ਼ੀ ਲੈ ਲਾ, ਲੈਣਾ ਤਾਂ ਉਹ ਤੋਂ ਸੀ। ਇੱਕ ਤਾਂ ਸੂਟ ਲੈਣਾ ਸੀ, ਉਹਦੇ ਪਿੱਛੇ ਗਾਹ ਪਾ ਲਿਆ।
ਇਹ ਕਰ ਪ੍ਰਾਹੁਣਿਆ, ਜਾ ਕੇ ਦੋ ਭਾਈਆਂ ਦੇ ਤੂੰ ਦਵਾ ਲਿਆ ਔਰ ਲਵੀ ਹੱਟ। ਹਾਂ।
ਚੱਲੇ ਮੇਰੇ ਨਾਲ ਤਾਂ, ਮੈਂ ਤਾਂ ਇੱਕ ਦੋ ਦਵਾ ਦੂੰਗਾ।
ਜਾ ਲਿਆ ਕੁੜੀਏ, ਹੁਣ ਤਾਂ ਜੀਜਾ ਦਵਾ ਰਿਹਾ।
ਚੱਲ ਚੰਗਾ ਜੀ, ਹੁਣ ਫਿਰ ਚੱਲਦੇ ਆਪਾਂ ਹੋਰ, ਬਹੁਤ ਦਿਨ ਹੋ ਗਏ ਆਇਆ ਨੂੰ।
ਲੈ ਕਹਿੰਦਾ ਦਿਨ ਹੋ ਗਏ, ਅਜੇ ਕੀ ਹੋਇਆ? ਕੋਈ ਗੱਲ ਨਹੀਂ, ਰਹੋ ਅਜੇ ਦੋ ਚਾਰ ਦਿਨ।
ਪਿੱਛੇ ਬਹੁਤ ਕੰਮ ਪਏ ਨੇ।
ਕਿਧਰੇ ਨਹੀਂ ਕੰਮ ਖਰਾਬ ਹੁੰਦੇ ਹੈ, ਕਣਕ ਨੂੰ ਪਾਣੀ ਲਾ ਕੇ ਆਏ ਆ, ਹੋਰ ਦੱਸ ਕੀ ਰਹਿ ਗਿਆ?
ਕਣਕ ਨੂੰ ਹੋਰ ਵੀ ਦੇਖਣਾ ਪੈਂਦਾ।
ਉਹ ਕੁਛ ਨਹੀਂ ਹੁੰਦਾ ਪ੍ਰਾਹੁਣਿਆ, ਬਸ ਆਇਆ ਮਸਾ ਤਾਂ ਤੂੰ ਆਉਣਾ, ਦੱਸ ਹੁਣ ਭੱਜਣ ਦੀ ਕਾਹਲੀ ਹੋ ਗਈ।
ਕੋਈ ਨਾ, ਫੇਰ ਮਾਰਨਾ ਗੇੜਾ।
ਨਹੀਂ ਨਹੀਂ, ਰਹੋ ਅੱਜ ਦਾ ਦਿਨ ਤਾਂ।
ਅੱਜ ਸਾਲਾ ਭਣੋਈਆ ਕਰੋ ਗੱਲਾਂ ਪੁੱਤ, ਬਹੁਤ ਟਾਈਮ ਹੈ, ਬਹੁਤ
ਤਾਂ ਮੁਸ਼ਕਲ
ਇੱਕ ਆ ਹੁਣ ਦੇਖ, ਜਿਹਦੇ ਨਾਲ ਬਣਦੀ ਹੁੰਦੀ ਆ ਉਹਨੂੰ ਕਹਿਣਾ ਹੁੰਦਾ ਹੈ, ਤੇਰੇ ਤੇ ਆਪਣਾ ਹੱਕ ਹੈ, ਜ਼ੋਰ ਹੈ, ਤਾਂ ਹੀ ਤੈਨੂੰ ਕਹਿ ਰਿਹਾ।
ਟਾਈਮ ਪਿਆ, ਕੋਈ ਨਾ ਸਵੇਰੇ ਵਗ ਜਿਓ। ਹੋਰ
ਹੁਣ ਆਹ ਦੇਖ ਲੈ, ਪਤਾ ਨਹੀਂ ਲੜਕੇ ਆਈ ਲੈ ਕੇ ਆਈ ਤੈਨੂੰ ਪਤਾ ਨਹੀਂ ਕੀ, ਇੱਕ ਦਿਨ ਦੇ ਦਿਨ ਆਇਆ, ਉਧਰ ਦੀ ਉਧਰ ਹੀ ਲੰਘ ਗਿਆ। ਦੱਸ ਕੀ ਕਰੂੰਗਾ? ਉਹੀ ਜੀ ਆਪ ਲੜਾਕੀ ਹੋ ਰਹੀ ਹੈ ਇਹ।
ਚੱਲ ਕੋਈ ਨਾ ਜੀਜਾ, ਰਹਿ ਅੱਜ ਦਾ ਦਿਨ ਹੋਰ।
ਹਾਂ ਕੁੜੀਏ, ਮੈਨੂੰ ਲੱਗਦਾ ਤੂੰ ਤਾਂ ਦੋ ਜੀ ਘਰੇ ਵੀ ਲੜੀ ਜਾਂਦੇ ਹੋਗੇ ਹਨਾ?
ਹੋਰ ਵੀਰੇ, ਮੈਂ ਤਾਂ ਲੜਦੀ ਰਹਿੰਦੀ ਚੌਵੀ ਘੰਟੇ।
ਹਾਂ ਠੀਕ
ਹਾਂ,
ਚੱਲ ਠੀਕ ਆ, ਅੱਜ ਰਹਿ
ਠੀਕ
ਮੇਰੇ ਨਾਲ ਤਾਂ ਮੈਂ ਤਾਂ
ਬੰਦਾ ਵੀ।
ਹਾਂ, ਰਹੋ ਰਹੋ ਅੱਜ ਤਾਂ।
ਰਹਿਣੇ ਅੱਜ, ਨਾਲੇ ਹਲੇ ਉਹਦੇ ਨਾਲ ਹੀ ਰੱਜ ਕੇ ਗੱਲਾਂ ਕਰੀਏ ਜਿਹੜੀ ਵਿਆਹ ਕੇ ਲਿਆਂਦੀ ਹੈ। ਉਹ ਕੀ ਕਹੂਗੀ ਵੀ ਮੈਨੂੰ ਛੱਡ ਕੇ ਉਹਦੀ ਭੱਜ ਗਏ ਸਾਰੇ ਜਣੇ।
ਉਹ ਪੁੱਤ ਵੀਰਵਾਰ ਹੈ ਅੱਜ, ਅੱਜ ਨੀ ਮੈਂ ਤੁਹਾਨੂੰ ਜਾਣ ਦਿੰਦੀ, ਸਵੇਰੇ ਭਾਵੇਂ ਤੜਕੇ ਰੋਟੀ ਖਾ ਕੇ ਉਹਦੀ ਵਗ ਜਿਓ।
ਇੰਨੇ ਸਾਲ ਹੋ ਗਏ ਵਿਆਹ ਨੂੰ, ਵੀਰਵਾਰ ਵੀਰਵਾਰ ਮੈਂ ਨਹੀਂ ਵੀਰਵਾਰ ਮੰਨਦੇ ਕੋਈ ਇਹ ਦਿਨ ਤਾਂ ਸਾਰੇ ਬਰਾਬਰ ਹੁੰਦੇ।
ਨਹੀਂ ਨਹੀਂ ਪੁੱਤ, ਵਿਆਹ ਜਾਂ ਨਵੇਂ ਸ਼ਾਦੀ ਹੋਈ ਹੋਈ ਆ, ਇਹ ਹੁੰਦਾ ਹੁੰਦਾ ਬੁੜੀਆਂ ਦਾ ਵਿਆਹ ਰਹੀ।
ਆਪਾਂ ਸ਼ਗਨਾਂ ਤੇ ਆਏ ਹੋਏ ਆ, ਚਲ ਹੁਣ ਤਾਂ ਆਪਾਂ ਜਦੋਂ ਆਉਣੇ ਮੁੜ ਜਾਂਦੇ ਹਾਂ।
ਚੱਲ ਕੋਈ ਨਾ ਜੀਜਾ, ਰਹੋ ਦੋ ਦਿਨ ਹੋਰ।
ਦੋ ਦਿਨ ਨਾ।
ਲੈ ਬੋਰ ਹੋਣਾ, ਵਧੀਆ ਹੱਸਾਂ ਖੇਡਾਂਗੇ।
ਹੋਰ ਅੱਜ ਨੀ ਪੁੱਤ ਮੈਂ ਜਾਣ ਦਿੰਦੀ ਕਿਸੇ ਨੂੰ ਵੀ।
ਚੱਲ ਭੈਣੇ, ਰਹੀ ਚੰਗਾ।
ਚੱਲ ਤੂੰ ਹੁਣ ਜੇ ਮੰਨੇਗੀ ਫੇਰ ਰਹੂੰਗੀ ਮੈਂ ਤਾਂ।
ਨਾ ਮੰਨੀ ਹੋਈ ਆ ਮੈਂ ਤਾਂ।
ਹਾਂ, ਜੇ ਰੌਲਾ ਪਾਵੇਗੀ ਫੇਰ ਅਸੀਂ ਜਾਂਦੇ ਹਾਂ।
ਠੀਕ ਹੈ।
ਦੇਖ ਲੈ ਵੀ ਕੀ ਕਰਦੀ ਆ।
ਉਹ ਤਾਂ ਐਂ ਕਰਦੀ ਆ ਪੁੱਤ, ਸੁਭਾਅ ਹੀ ਐਸਾ ਹੋ ਰਿਹਾ ਇਹਦਾ, ਪਤਾ ਨੀ ਚਿੜਚਿੜਾ ਕਾਹਤੋਂ ਹੋ ਰਿਹਾ ਇੰਨਾ।
ਤਾਂ ਤਾਂ ਉਹ ਛੱਡ ਕੇ ਭੱਜ ਗਿਆ ਪਹਿਲੀ ਇਹਨੂੰ ਵੀ ਰਹਿ ਤੂੰ ਤੇ।
ਛੱਡ ਕੇ ਭੱਜ ਗਿਆ ਉਹਨੂੰ। ਹੋਰ ਉਹਨੂੰ ਪਤਾ ਇਹਦੇ ਸੁਭਾਅ ਦਾ, ਕੀ ਪਤਾ ਖਬਰ ਕਿੰਨਾ ਕੁ ਲੜੀ ਹੋਊ ਅੰਦਰ ਉਹਦੇ ਨਾਲ, ਜਿਹੜਾ ਭੱਜ ਗਿਆ ਵਿਚਾਰਾ।
ਆਏਂ ਪਤਾ ਉਹਨੂੰ ਕੀ ਕਿਹਾ ਹੋਊਗਾ ਇਹਨੇ। ਹਾਂ, ਜਦੋਂ ਭੱਜ ਗਿਆ ਉਹ ਛੇਤੀ। ਆਏਂ ਕਿਸੇ ਨਾਲ ਗੱਲ ਵੀ ਨਹੀਂ ਕਰਕੇ ਗਏ, ਨਹੀਂ ਰੱਖ ਲੈਂਦੇ ਉਹਨੂੰ ਵੀ ਦੋ ਦਿਨ ਹੋਰ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਕੁ ਵਗ ਗਿਆ, ਪਤਾ ਹੀ ਨਹੀਂ ਲੱਗਿਆ ਪੁੱਤ ਮੈਨੂੰ ਤਾਂ। ਨਹੀਂ ਮੈਂ ਨਹੀਂ ਜਾਣ ਦਿੰਦੀ ਸੀ, ਜਿੱਥੇ ਮੇਰਾ ਇਹ ਜਿੱਥੇ ਮੇਰਾ ਇਹ ਪੁੱਤ ਬੈਠਾ ਉਹ ਬੈਠਾ ਸੀ ਪਤਾ
ਕਿਸੇ ਨੂੰ ਵੀ ਨਹੀਂ ਪਤਾ ਲੱਗਿਆ, ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਨਹੀਂ ਇਹ ਤਾਂ ਮੋੜ ਲੈਂਦੇ ਉਹਨੂੰ ਵੀ ਹਲੇ ਨਾ ਜਾ।
ਤਾਂ ਹੀ ਤਾਂ ਕਹਿੰਦੇ ਮੈਂ ਹੀ ਮੋੜ ਲੈਂਦੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਖਬਰ ਅੰਦਰ ਕੀ ਕਹਿ ਕੇ ਆਈ ਆ ਉਹਨੂੰ।
ਚਲ ਇਹਨਾਂ ਜੈ ਸੁਭਾਅ ਠੀਕ ਆ।
ਕੀ ਸੋਚੀ ਜਾਂਦੀ ਸੁੱਖੀ?
ਸੋਚਣਾ ਕੀ ਹੈ ਜੀ, ਮੈਂ ਤਾਂ ਐਂ ਸੋਚਦੀ ਤੀ ਵੀ ਮੰਮੀ ਨੂੰ ਫੋਨ ਕਰ ਦਿੰਦੀ ਆਂਗੀ, ਉਹੋ ਜਿਹਾ ਸੂਟ ਇੱਕ ਹੋਰ ਲੈ ਕੇ ਦੇ ਦੇਣਗੇ ਦੀਦੀ ਵਾਸਤੇ। ਦੀਦੀ ਖੁਸ਼ ਨਹੀਂ ਹੋਏ ਹੈਗੇ, ਉਹ ਗੁੱਸੇ 'ਚ ਪਾ ਗਏ ਨਾ, ਮੈਨੂੰ ਚੰਗਾ ਨਹੀਂ ਲੱਗਿਆ।
ਉਹ ਚੱਲ ਕੋਈ ਗੱਲ ਨਹੀਂ, ਉਹਦੀ ਫਿਕਰ ਨਾ ਕਰ, ਉਹ ਤਾਂ ਹੈ ਹੀ ਇਹੋ ਜਿਹੀ ਆ, ਉਹਦਾ ਸੁਭਾਅ ਹੀ ਇਹੋ ਜਿਹਾ।
ਚਲੋ ਜੀ, ਫਿਰ ਕੀ ਹੁੰਦਾਗਾ, ਸੂਟ ਆਜੂ ਨਾ ਖੁਸ਼ ਹੋ ਜਾਣਗੇ ਦੀਦੀ। ਐਵੇਂ ਨਾ ਫਰਕ ਪੈਂਦੇ ਪੈ ਜਾਂਦੇ ਨੇਗੇ। ਹੁਣ ਜੇ ਮੈਂ ਨਵੀਂ ਨਵੀਂ ਆਈ ਹਾਂ, ਜੇ ਹੁਣ ਦੀਦੀ ਹੁਣੇ ਮੂੰਹ ਮੋਟਾ ਕਰਨਗੇ, ਗਾਹਾਂ ਕਿਵੇਂ ਟਾਈਮ ਲੰਘੂਗਾ ਫਿਰ?
ਇਹ ਤਾਂ ਸੂਟਾਂ ਪਿੱਛੇ ਪਹਿਲੇ ਦਿਨੋਂ ਲੜਦੀ ਆਈ ਹੈ, ਹੈਂ ਨਾਲੇ ਫਿਰ ਗੁੱਸ- ਅਹ ਗੁੱਸੇ ਹੋ ਕੇ ਫੇਰ ਉਹੋ ਜਿਹੀ ਹੋ ਜਾਂਦੀ ਹੈ। ਹਾਂ, ਬਾਹਲਾ ਫਿਕਰ ਨਾ ਕਰ ਤੂੰ ਇਹਦੀ, ਕੁਛ ਨਹੀਂ ਹੁੰਦਾ।
ਮੈਨੂੰ ਤਾਂ ਉਹੀ ਟੈਨਸ਼ਨ ਪੈ ਰਹੀ ਹੈਗੀ ਵੀ ਦੀਦੀ ਬਾਹਲਾ ਵੀ ਨਾ ਗੁੱਸੇ ਹੋ ਜਾਣ ਮੇਰੇ ਨਾਲ, ਕਿਤੇ ਨਾ ਬੋਲਣ।
ਔਖਾ ਜਿਹਾ ਲੱਗਦਾ ਜੀ।
ਨਹੀਂ ਹੈ, ਇਹੋ ਜਿਹੀ ਨਹੀਂ ਹੈਗੀ ਮੇਰੀ ਭੈਣ, ਉਹ ਤਾਂ ਪੰਜ ਚਾਰ ਮਿੰਟ ਦਾ ਗੁੱਸਾ ਕਰਦੀ ਹੁੰਦੀ ਆ, ਫਿਰ ਉਹੋ ਜਿਹੀ ਹੋ ਜਾਂਦੀ ਆ। ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਜਿੱਦਣ ਆਹ ਚੂੜਾ ਚਾੜਾ ਜਿਹਾ ਵਧਾਏਂਗੀ ਨਾ, ਉਦਣ ਚੱਲ ਤੂੰ ਹੋਰ ਦੇ ਦੇ ਉਹਨੂੰ ਸੂਟ ਕੋਈ ਵਧੀਆ ਜਿਹਾ।
ਹਮ। ਕੋਈ ਗੱਲ ਨਹੀਂ ਜੀ, ਮੈਂ ਉਹੀ ਸੂਟ ਮੰਗਾ ਕੇ ਰੱਖ ਲੂੰ ਮੰਮੀ ਤੋਂ। ਜੇ ਮੰਮੀ ਉਰੇ ਆਈ ਨਾ, ਮੈਂ ਉਹਦੇ ਨਾਲ ਦੀ ਮੰਗਾ ਕੇ ਰੱਖ ਲੂੰਗੀ, ਉਹੀ ਸੂਟ ਦੇ ਦੂੰਗੀ ਫਿਰ, ਨਾ ਦੀਦੀ ਖੁਸ਼ ਹੋ ਜਾਣਗੇ।
ਉੱਥੋਂ ਕਾਹਨੂੰ ਮੰਗਾਉਣਾ, ਅਗਲਾ ਕਹਿੰਦਾ ਹੁਣ ਹੁਣੀ ਮੰਗਾਉਣ ਲੱਗੇ, ਆਪਾਂ ਲੈ ਆਵਾਂਗੇ ਬਾਜ਼ਾਰੋਂ ਜਾ ਕੇ।
ਨਹੀਂ ਜੀ, ਫਿਰ ਕੀ ਹੁੰਦਾਗਾ, ਨਾਲੇ ਹੁਣ ਆਪਦੇ ਬਗਾਨੇ ਤੇ ਜੇ ਆਪਾਂ ਆਪਣਾ ਸੋਚਾਂਗੇ, ਹੁਣ ਤੇਰੇ ਮੇਰੇ ਸੋਚਾਂਗੇ, ਫਿਰ ਫਰਕ ਪੈਣ ਵਾਲੀ ਗੱਲ ਹੋ ਜਾਂਦੀ ਹੈ। ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ।
ਉਹ ਨਹੀਂ ਕਮਲੀਏ, ਇਹ ਘਰ ਹੁਣ ਆਪਣਾ ਹੈ, ਹੈਂ।
ਹਾਂਜੀ।
ਉੱਥੋਂ ਆਪਾਂ ਲਿਆਉਂਦੇ ਸੋਹਣੇ ਲੱਗਦੇ ਆ, ਅਗਲਾ ਕਹਿੰਦਾ ਵੀ ਉੱਥੇ ਲਿਜਾਣ ਮੰਗਣ ਲੱਗ ਗਏ ਹੁਣ।
ਕੁਛ ਨਹੀਂ ਹੁੰਦਾ ਜੀ, ਮੈਂ ਆਪੇ ਮੰਮੀ ਨਾਲ ਗੱਲ ਕਰ ਲੂੰਗੀ, ਤੁਸੀਂ ਸੋਚ ਨਾ ਕਰੋ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਠੀਕ ਲੱਗਦਾ ਕਰ।
ਹੁਣ ਦੀਦੀ ਨਾਲ ਕਰੀ ਨਹੀਂ ਤੁਸੀਂ ਗੱਲ?
ਹਾਂ, ਲੈ ਕੇ ਆਇਆ ਅੱਡੇ ਤੇ ਬਾਗੀ ਦੀ।
ਅੱਛਾ ਜੀ।
ਆਹੋ।
ਉਹੀ ਗੱਲ ਹੋ ਗਈ ਨਾ, ਸਾਰੀ ਗੱਲ ਤਾਂ ਮੇਰੇ ਕਰਕੇ ਹੋਈ ਹੈਗੀ।
ਉਹ ਨਹੀਂ, ਫਿਕਰ ਨਾ ਕਰੇ, ਤਾਂ ਹੀ ਕਰਦੀ ਹੁੰਦੀ ਆ, ਕੀ ਦੱਸਾਂ ਇਹਦਾ ਮੈਂ ਤੈਨੂੰ, ਤੈਨੂੰ ਆਪੇ ਭੇਤ ਆ ਜਾਊਗਾ ਹੌਲੀ ਹੌਲੀ। ਚੱਲ ਤੂੰ ਇਹ ਗੱਲ ਦਾ ਫਿਕਰ ਜਮੀ ਨਾ ਕਰ, ਚੰਗਾ?
ਠੀਕ ਹੈ, ਠੀਕ ਹੈ ਜੀ।
ਚਾਹ ਚੂਹ ਪੀ ਲਈ?
ਹਾਂਜੀ, ਚਾਹ ਤਾਂ ਪੀ ਲਈ ਤੀ, ਰੋਟੀ ਵੀ ਖਾ ਲਈ ਤੀ ਜੀ।
ਅੱਛਾ, ਕੋਈ ਨਹੀਂ।
ਹਾਂਜੀ, ਤੁਸੀਂ ਖਾ ਲਈ ਰੋਟੀ?
ਕੋਈ ਨਹੀਂ, ਮੈਂ ਖਾ ਲੂੰਗਾ, ਕੋਈ ਗੱਲ ਨਹੀਂ।
ਤੁਹਾਨੂੰ ਉਦੋਂ ਕਿਹਾ ਤੀ ਵੀ ਰੋਟੀ ਖਾ ਲਓ, ਉਦੋਂ ਨਹੀਂ ਤੁਸੀਂ ਖਾਧੀ ਹੈਗੀ।
ਕੋਈ ਨਹੀਂ, ਖਾ ਲੂੰਗਾ ਉਦੋਂ, ਮੈਂ ਚਾਹ ਜੀ ਪੀ ਕੇ ਹਟਿਆ ਸੀਗਾ।
ਠੀਕ ਹੈ।
ਲੈ ਵੱਡੀ ਭੈਣ ਵੀ ਤਾਂ ਦੇਖ ਲੈ, ਅੱਜ ਜਾਂਦੀ ਤੀ, ਮੈਂ ਰੋਕੀ ਆ।
ਅੱਛਾ, ਅੱਜ ਰਹਿਣਗੇ ਦੀਦੀ ਉਰੇ?
ਹਾਂ ਹਾਂ, ਮੈਂ ਕਹਿਤਾ, ਮੈਂ ਕਿਹਾ ਵੀ ਜਾਓ ਨਾ, ਹੁਣ ਤਾਂ ਜੀ ਜਿਹਾ ਲੱਗਿਆ ਪਿਆ ਹਨਾ, ਸਾਰੇ ਰੌਣਕ ਆਈ ਨੇ, ਫਿਰ ਵਗ ਜਾਣਗੇ, ਇਕੱਲੇ ਘੇਰੇ ਜਿਹੇ ਹੋ ਜਾਣਗੇ।
ਚਲੋ ਵਧੀਆ। ਹਾਂਜੀ ਹਾਂ, ਘਰ ਖਾਲੀ ਖਾਲੀ ਜਿਹਾ ਹੋ ਜਾਊਗਾ, ਫਿਰ ਤਾਂ ਜੀ ਵੀ ਨਹੀਂ ਲੱਗਣਾ ਹੈਗਾ।
ਠੀਕ ਗੱਲ ਹੈ।
ਹਮ, ਫਿਰ ਤੁਹਾਨੂੰ ਰੋਟੀ ਲਿਆ ਦਾਂ ਮੈਂ ਹੁਣ ਪਾ ਕੇ?
ਚੱਲ ਲਿਆ ਦੇ, ਕੋਈ ਗੱਲ ਨੀ, ਖਾ ਲਓ।
ਠੀਕ ਹੈ, ਮੈਂ ਲਿਆਉਂਦੀ। ਆ ਲਓ ਦੀਦੀ ਚਾਹ।
ਨਾ, ਮੈਂ ਤਾਂ ਪੀਣੀ ਨਹੀਂ।
ਕਿਉਂ ਦੀਦੀ, ਕਾਹਤੋਂ ਨਹੀਂ ਪੀਣੀ?
ਨਾ, ਪੀਣੀ ਨਹੀਂ ਹੈਗੀ ਮੈਂ।
ਮੈਨੂੰ ਪਤਾ ਹੈ ਵੀ ਤੁਸੀਂ ਮੇਰੇ ਨਾਲ ਗੁੱਸੇ ਹੋ। ਕੋਈ ਗੱਲ ਨਹੀਂ ਦੀਦੀ, ਮੈਂ ਮੰਮੀ ਨਾਲ ਕਰੀ ਤੀ ਗੱਲ, ਉਹੀ ਜੀ ਸੂਟ ਤੁਹਾਨੂੰ ਹੋਰ ਮੰਗਾ ਕੇ ਦੇ ਦੂੰਗੀ ਮੈਂ, ਤੁਸੀਂ ਗੁੱਸਾ ਨਾ ਕਰੋ।
ਲੈ ਮੰਗਾ ਕੇ ਦੇ ਦੂਗੀ ਸੂਟ, ਜੇ ਦੇਣਾ ਹੁੰਦਾ ਉਹੀ ਨਾ ਦੇ ਦਿੰਦੀ। ਇੱਕ ਵਾਰ ਵੀ ਨਹੀਂ ਕਿਹਾ ਝੂਠੇ ਮੂੰਹ ਨਾਲ ਵੀ ਚੱਲ ਕੋਈ ਨਾ ਲੈ ਲਾ।
ਦੀਦੀ ਉਹਦਾ ਫਾਇਦਾ ਕੀ ਤੀਗਾ ਜੇ ਮੈਂ ਉਹ ਸੂਟ ਤੁਹਾਨੂੰ ਦੇ ਵੀ ਦਿੰਦੀ, ਉਹ ਤੁਸੀਂ ਉਹਦੇ ਢੇੜ ਵਧੇੜੇ ਕਰਦੇ, ਉਹ ਖਰਾਬ ਹੋ ਜਾਂਦਾ ਸੂਟ, ਕਿਸੇ ਕੰਮ ਦਾ ਨਹੀਂ ਰਹਿਣਾ ਤੀ, ਨਾ ਮੇਰੇ ਪੈਣਾ ਤੀ ਸੂਟ, ਨਾ ਤੁਹਾਡੇ ਪੈਣਾ ਤੀਗਾ। ਮੈਂ ਤੁਹਾਨੂੰ ਨਵਾਂ ਹੀ ਮੰਗਾ ਦੂੰਗੀ।
ਆਹੋ, ਬਹਾਨੇ ਲਾਉਣੀ ਆ, ਦੇਣ ਨੂੰ ਤਾਂ ਜੀ ਨਹੀਂ ਕਰਦਾ ਸੀ।
ਨਹੀਂ ਨਹੀਂ ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਦੇਣ ਨੂੰ ਤਾਂ ਉਹ ਪਿਆ ਸੂਟ, ਹੁਣ ਲੈ ਲਓ ਤੁਸੀਂ, ਪਰ ਉਹ ਖਰਾਬ ਹੀ ਹੋਊਗਾ, ਮੈਂ ਤਾਂ ਤਾਂ ਕਹਿਨੀ ਆਂਗੀ। ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਮੈਂ ਮੰਮੀ ਨਾਲ ਗੱਲ ਕਰੀ ਆ, ਉਹ ਕਹਿੰਦੀ ਮੈਂ ਉਹੀ ਜਿਹੀ ਸੂਟ ਲਿਆ ਦੂੰਗੀ।
ਨਾ ਕੋਈ ਨਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ ਆਪੇ ਹੀ ਲੈ ਲੂੰਗੀ, ਮੈਨੂੰ ਲੋੜ ਹੈਗੀ ਹੋਰ।
ਦੀਦੀ ਗੁੱਸਾ ਕਾਹਤੋਂ ਕਰਦੇ ਹੋਗੇ, ਮੇਰਾ ਕੀ ਕਸੂਰ ਹੈ ਇਹਦੇ 'ਚ?
ਕਿਸੇ ਦਾ ਕਸੂਰ ਨਹੀਂ ਹੈਗਾ, ਮੇਰੇ ਹੀ ਕਸੂਰ ਆ ਜਿਹੜਾ ਮੰਗ ਲਿਆ ਤੇਥੋਂ।
ਹੁਣ ਮੈਂ ਕੀ ਕਰ ਸਕਦੀ ਹਾਂ ਦੀਦੀ, ਤੁਸੀਂ ਚਾਹ ਤਾਂ ਪੀ ਲਓ ਹੁਣ।
ਚੱਲ ਫਿਰ ਜੇ ਕੁਛ ਕਰ ਨਹੀਂ ਸਕਦੀ ਜਾ, ਮੈਂ ਤਾਂ ਪੀਣੀ ਨਹੀਂ ਚਾਹ, ਲੈ ਜਾ, ਮੈਂ ਨਹੀਂ ਪੀਣੀ ਚਾਹ।
ਵੱਡੀ ਆਈ ਆ ਸੂਟ ਵਾਲੀ, ਮੈਂ ਕਾਹਨੂੰ ਸੂਟ ਦੇਖਿਆ ਕਦੇ? ਇੱਕ ਸੂਟ ਲੈਣਾ ਸੀ, ਉਹਦੇ ਪਿੱਛੇ ਕਿਵੇਂ ਹੋਊਗੀ? ਲੋੜ ਨਹੀਂ ਹੈਗੀ ਮੈਨੂੰ ਤਾਂ ਤੇਰੇ ਸੂਟਾਂ ਦੀ, ਆਪੇ ਲੈ ਆਉਂਗੀ ਮੈਂ ਤਾਂ। ਹੂੰ।
ਕੀ ਹੋ ਗਿਆ ਭਾਬੀ?
ਚਾਹ ਲੈ ਕੇ ਗਈ ਸੀਗੀ ਦੀ ਮੈਂ ਦੀਦੀ ਵਾਸਤੇ, ਉਹਨਾਂ ਨੇ ਪੀਤੀ ਨਹੀਂ ਹੈਗੀ, ਕਹਿੰਦੇ ਮੈਂ ਨਹੀਂ ਪੀਣੀ, ਲੈ ਜਾ ਆਪਦੀ ਚਾਹ।
ਹਾਂ, ਮੈਂ ਪੁੱਛਦੀ ਆ ਕੀ ਹੋ ਗਿਆ, ਇੱਥੇ ਇਕੱਲੀ ਬੈਠੀ ਆ?
ਤੂੰ ਹੀ ਬੈਠੀ ਆ ਭੈਣੇ।
ਨਾ ਭਾਬੀ ਆਂਦੀ ਸੀ ਬੁੱਸਿਆ ਜਿਹਾ ਮੂੰਹ ਕਰੀ, ਕੀ ਕਹਿਤਾ ਉਹਨੂੰ?
ਨਾ ਮੈਂ ਤਾਂ ਕੀ ਕਹਿਣਾ ਗਾ, ਚਾਹ ਕਹਿੰਦੀ ਸੀ ਮੈਂ ਪੀਣੀ ਨਹੀਂ ਸੀ, ਹੁਣ ਧੱਕੇ ਨਾਲ ਥੋੜਾ ਮੈਂ ਚਾਹ ਪੀ ਲਾਂ।
ਹਾਂ, ਮੈਂ ਲੱਗਦਾ ਤੇਰਾ ਗੁੱਸਾ ਲਟਾ ਹੋਇਆ ਨਹੀਂ ਹਨਾ?
ਨਾ ਗੁੱਸੇ ਤਾਂ ਕੋਈ ਗੱਲ ਨਹੀਂ ਹੈਗੀ।
ਹੋਰ ਕੀ,
ਨਾ ਨਾ ਠੀਕ ਆ।
ਜੇ ਤੂੰ ਠੀਕ ਹੁੰਦੀ ਤੇ ਉਹਦਾ ਮਾਣ ਰੱਖ ਲੈਂਦੀ, ਚਾਹ ਦਾ ਗਲਾਸ ਫੜ ਲੈਂਦੀ, ਚਾਹੇ ਨਾ ਪੀਣੀ ਹੁੰਦੀ।
ਲੈ ਮਾਣ ਰੱਖ ਲੈਂਦੀ ਉਹਦਾ ਰਕਾਨ ਦਾ, ਮੇਰਾ ਜੀ ਕਰਦਾ ਉਹਦਾ ਚਾਹ ਫੜ ਫੜ ਕੇ ਪੀਣ ਨੂੰ।
ਨਾ ਆਹ ਹਜੇ ਤਾਂ ਕੁਛ ਹੋਇਆ ਵੀ ਨਹੀਂ ਵੀ ਤੇਰਾ ਜੀ ਵੀ ਕਰਨ ਨੂੰ ਹਟ ਗਿਆ ਚਾਹ ਫੜ ਕੇ ਪੀਣ ਨੂੰ।
ਅੱਛਾ ਹਜੇ ਕੁਛ ਹੋਇਆ ਹੀ ਨਹੀਂ, ਤੂੰ ਵੀ ਲੱਗੀ ਨਾਲ ਹੀ।
ਐਡੀ ਵੱਡੀ ਕੋਈ ਗੱਲ ਹੋਈ ਆ? ਜੇ ਇਹ ਸੂਟ ਰੱਖਦਾ ਅਗਲੇ ਨੇ ਲੈ, ਤੂੰ ਲੈ ਲੈ ਉਹਦੇ ਚੁੱਪ ਕਰਕੇ।
ਨਾ ਐਵੇਂ ਹੀ ਲੈ ਲਾ।
ਮੇਰੀ ਗੱਲ ਸੁਣ ਲੈ, ਐ ਨਹੀਂ ਕਰਦੇ ਹੁੰਦੇ। ਪਤਾ ਕੀ ਹੈ, ਹੁਣ ਇਹ ਸ਼ੁਰੂ ਸ਼ੁਰੂ ਦੇ ਰਿਸ਼ਤੇ ਨੇ, ਜੇ ਹੁਣ ਹੀ ਵਿਗਾੜ ਪੈ ਗਿਆ ਸਾਰੀ ਉਮਰ ਨੀ ਤੇਰੀ ਉਹਦੇ ਨਾਲ ਬਣਨੀ। ਆਉਣਾ ਤੇ ਮੈਂ ਇੱਥੇ ਹੀ ਆ, ਨਾਲੇ ਮੰਮੀ ਕਿੰਨਾ ਕੁ ਚਿਰ ਬੈਠੀ ਰਹੂ ਇੱਥੇ? ਮੈਨੂੰ ਐ ਦੱਸ ਪਹਿਲਾਂ, ਕਿਹਦੇ ਨਾਲ ਵਰਤੇਂਗੀ ਤੂੰ?
ਚੱਲ ਬਰਤਨ ਨੂੰ ਕੀ ਆ, ਨਹੀਂ ਆਉਂਗੀ ਹੋਰ ਕੀ ਆ।
ਬਸ ਨਿਮੇੜ ਤਾਂ ਹੁਣੀ, ਹਾਲੇ ਤਾਂ ਵਿਚਾਰੀ ਹੁਣ ਵਿਆਹੀ ਆ, ਹੁਣ ਤੂੰ ਨਿਮੇੜਨ ਨੂੰ ਲੱਗ ਗਈ ਉਹਦੇ ਨਾਲ।
ਹਾਂ ਮੈਂ ਤਾਂ ਆਉਂਦੀ ਨਹੀਂ ਹੈਗੀ ਆਹੋ। ਜਦੋਂ ਹੁਣ ਉਹ ਸੂਟ ਪਿੱਛੇ ਇੰਨਾ ਕੁਛ ਕਰਦੀ ਐ, ਕਹਾਂ ਫਿਰ ਪਤਾ ਨਹੀਂ ਕੀ ਕੁਛ ਕਰੂਗੀ, ਮੈਂ ਨਹੀਂ ਆਉਂਦੀ ਹੈਗੀ।
ਉਹ- ਉਹਨੇ ਤੈਨੂੰ ਕਹਿ ਤਾਂ ਦਿੱਤਾ ਵੀ ਮੰਗਾ ਕੇ ਦੇ ਦੂੰਗੀ ਮੈਂ।
ਨਾ ਮੰਗਾ ਕੇ ਦਊਗੀ, ਦੇਣਾ ਹੁੰਦਾ ਉਹੀ ਨਾ ਦੇ ਦਿੰਦੀ।
ਉਹ ਸਿਉਂ ਤਾਂ ਹੋਇਆ ਅਗਲੀ ਦਾ,
ਫਿਰ ਕੀ ਹੋ ਗਿਆ ਸੌਂਤੇ ਹੋਏ ਨੂੰ?
ਤੇਰਾ ਤੇ ਉਹਦੇ ਸਾਈਜ਼ ਦਾ ਦੇਖ ਲੈ ਕਿੰਨਾ ਫਰਕ ਆ।
ਨਾ ਸਾਈਜ਼ ਦਾ ਫਰਕ ਆ, ਮੈਂ ਆਪੇ ਉਹ ਕਰ ਲੈਂਦੀ, ਲੋਡ ਕਰਾ ਲੈਂਦੀ ਆਪੇ।
ਤੂੰ ਤਾਂ ਉਹੀ ਜਿੱਦ ਤੇ ਜਵਾਕਾਂ ਵਾਲੀ ਤੇ ਵੜ ਗਈ, ਇੰਨੀ ਜਿੱਦ ਨਹੀਂ ਕਰਦੇ ਹੁੰਦੇ।
ਚੱਲ ਕੋਈ ਨਾ ਭੈਣੇ, ਫਿਰ ਮੈਂ ਕੀ ਕਹਿਣ ਲੱਗ ਰਹੀ ਆ, ਕਹਿਨੀ ਆ ਕੁਛ?
ਕਹਿੰਦੀ ਨੀ, ਮੈਂ ਕਹਿੰਦੀ ਵੀ ਰਿਸ਼ਤੇ 'ਚ ਫਰਕ ਪੈਂਦਾ ਪੈਂਦਾ ਤੁਰੀ ਜਾਂਦਾ ਹੁੰਦਾ ਹੈ।
ਹਾਂ ਜਿਹਨੇ ਰਿਸ਼ਤੇ ਨਿਭਾਉਣੇ ਹੁੰਦੇ ਉਹ ਵੀ ਸੋਚ ਲੈਂਦੀ ਮਾੜਾ ਮੋਟਾ ਵੀ ਚੱਲ ਕੋਈ ਨਾ, ਮੇਰੇ ਨਣਦ ਨੇ ਸੂਟ ਮੰਗਿਆ ਮੈਂ ਦੇ ਦਿੰਦੀ ਆ, ਕਿੱਡੀ ਕੁ ਗੱਲ ਸੀ।
ਉਹ ਤੈਨੂੰ ਕਹਿ ਤਾਂ ਦਿੱਤਾ ਵੀ ਉਹਦੇ ਨਾਲ ਤੇ ਮੰਗਾ ਕੇ ਦੇ ਦੂਗੀ।
ਨਾ ਉਹਦੇ ਨਾਲ ਦਾ ਮੰਗਾ ਕੇ ਦੋ, ਬਾਅਦ ਚ ਤਾਂ ਤੈਨੂੰ ਪਤਾ ਹੀ ਆ, ਆਈ ਪਿਆ ਬਾਅਦ ਚ ਤਾਂ।
ਹਾਲੇ ਤੇ ਹੋਰ ਵਿਹਾਰ ਬਥੇਰੇ ਆਉਣਗੇ ਮੂਹਰੇ ਕਮਲੀਏ। ਇੱਕ ਗੱਲ ਪਿੱਛੇ ਨੀ ਜਿੱਦ ਕਰਕੇ ਫੜ ਫੜ ਕੇ ਬਹਿੰਦੇ ਹੁੰਦੇ।
ਨਾ ਮੈਨੂੰ ਤਾਂ ਲੋੜ ਨਹੀਂ ਹੈਗੀ, ਠੀਕ ਆ ਨਾ, ਮੈਂ ਤਾਂ ਦੇਖਦੀ ਬਸ ਇਹ।
ਮਰਜ਼ੀ ਹੈ ਭਾਈ ਤੇਰੀ, ਫਿਰ ਕੱਲ ਨੂੰ ਝੱਕੇਂਗੀ ਜਦੋਂ ਇੱਥੋਂ ਮੁ- ਮੁੰਡਾ ਵੀ ਫਿਰ ਮੂੰਹ ਫੇਰ ਜੂਗਾ, ਉਹ ਵੀ ਤਾਂ ਆਪਣੇ ਘਰ ਵਾਲੇ ਦੀ ਗੱਲ ਮੰਨੂਗਾ, ਫਿਰ ਫਿਰ ਕਿਹਦੇ ਆਵੇਂਗੀ?
ਫੇਰ ਜਾਂਦੇ ਫੇਰ ਜਾਂਦੇ ਮਾਤਾ ਬੈਠੀ ਆ।
ਮਾਂ ਕਿੰਨਾ ਕੁ ਚਿਰ ਬੈਠੂਗੀ?
ਹਮ।
ਸਾਰੇ ਸਾਰੀ ਉਮਰ ਭਾਈ ਭਰਜਾਈ ਨਾਲ ਵਰਤਣਾ ਹੁੰਦਾ, ਮਾਂ ਬਾਪ ਤਾਂ ਕਿੰਨਾ ਕੁ ਚਿਰ ਹੁੰਦੇ ਨੇ ਕਮਲੀ, ਉਹ ਤਾਂ ਆਪਦੀ ਉਮਰ ਭੋਗੀ ਬੈਠੇ ਨੇ।
ਮੈਨੂੰ ਲੋੜ ਐ ਇਹੋ ਜਿਹਿਆਂ ਦੀ। ਮੁੰਡਾ ਉਹ ਮਗਰ ਲੱਗ ਲਿਆ ਲਾ, ਹਜੇ ਕੱਲ ਵਿਆਹ ਕੇ ਲਿਆਂਦੀ ਆ, ਉਹ ਵੀ ਮੈਨੂੰ ਲੱਗ ਗਿਆ ਕਹਿਣ।
ਉਹ ਤਾਂ ਫਿਰ ਹੁਣ ਕਹੂਗੀ, ਹੁਣ ਉਹ ਜਦੋਂ ਉਹਦੇ ਮਾਂ ਬਾਪ ਨੂੰ ਦੱਸੂਗੀ ਜਾ ਕੇ ਵੀ ਮੇਰੇ ਨੰਦ ਨੇ ਆਹ ਕੁਛ ਕਰਿਆ, ਗਾਂ ਬੇਸ਼ਰਮੀ ਤਾਂ ਮੁੰਡੇ ਨੂੰ ਹੀ ਆਊਗੀ ਜਦ ਜਾ ਕੇ ਉਹਦੇ ਸਹੁਰਿਆਂ ਦੇ ਤੇ ਬੈਠੂਗਾ।
ਜੇ ਉਹਨੇ ਨਾ ਸੋਚਣਾ ਹੁੰਦਾ, ਕਿੱਡੀ ਕੁ ਗੱਲ ਸੀ ਸੂਟ ਦੀ, ਕਹਿ ਵੀ ਸਕਦੀ ਸੀ ਵੀ ਚੱਲ ਕੋਈ ਨਾ ਪਾ ਲਾ, ਮੈਂ ਕਿਹੜਾ ਕਹਾ ਪਾਉਣੀ ਲੱਗ ਰਹੀ ਸੀ, ਮਾਣ ਹੀ ਹੁੰਦਾ ਫੇਰ।
ਉਹ ਮਾਂ ਤਾਂ ਹੁੰਦਾ ਹੁਣ ਤੇ ਆਦੇ ਲੈ ਬੀਬੀ ਤੇ ਅਸੀਂ ਵੀ ਤਾਂ ਹੀ ਸੋਚਦੇ ਆਂ ਵੀ ਉਹਦਾ ਸਿਉਂਤਾ ਹੋਇਆ ਸੂਟ ਹੈ, ਤੂੰ ਕਿਵੇਂ ਪਾ ਲੈਂਦੀ?
ਚੱਲ ਇਹ ਤੂੰ ਵੀ ਉਹਦੇ ਮਗਰ ਹੀ ਲੱਗ ਗਈ।
ਮੈਂ ਚੱਲ
ਹਾਂ, ਆ ਕੇ ਮੂਡ ਖਰਾਬ ਕਰਤਾ, ਇੰਨਾ ਵਧੀਆ ਮੈਂ ਨੀ ਇੰਸਟਾਗ੍ਰਾਮ ਚਲਾ ਰਹੀ ਸੀ।
ਚਲਾ ਰਹੀ ਤੇ ਇੰਸਟਾਗ੍ਰਾਮ ਪੱਟੀ ਆ ਇੰਸਟਾਗ੍ਰਾਮ ਦੀ, ਰਿਸ਼ਤਾ ਦਾ ਤਾਂ ਪਤਾ ਨਹੀਂ ਹੈਗਾ ਵੀ ਇਹ ਟੁੱਟਣ ਲੱਗ ਰਹੇ ਨੇ, ਇੰਸਟਾਗ੍ਰਾਮ ਦੀ ਹੋਈ ਪਈ ਐ ਇਹਨੂੰ।
ਹਾਏ, ਆਹ ਝੁਮਕੇ ਕਿੰਨੇ ਸੋਹਣੇ ਪਏ ਆ, ਇਹੀ ਲੈ ਕੇ ਜਾਊਂ, ਉਸੇ ਦੀ ਹੋਣਗੇ। ਹਾਂ ਠੀਕ ਆ, ਬਸ ਇਹੀ ਲੈ ਜੂੰਗੀ।
ਹੈ ਬੇਬੇ, ਤਾਈ ਨੇ ਵੀ ਗੇੜਾ ਮਾਰ ਲਿਆ ਅੱਜ ਹੈ?
ਹਾਂ ਪੁੱਤ। ਹੋਰ ਪੁੱਤ, ਕਹਿੰਦੀ ਚੱਲ ਮੈਂ ਮਿਲਿਆ ਵਾਂ।
ਚੱਲ ਵਧੀਆ।
ਹੋਰ ਮੈਂ
ਤਾਈ ਨੂੰ ਉਹ ਤਾਂ ਠੀਕ ਆ, ਹੱਡ ਗੋਡੇ ਤਾਂ ਸਹੀ ਚੱਲਦੇ ਨੇ, ਪਰ ਉੱਚਾ ਸੁਣਦਾ ਹੈ।
ਹਾਂ, ਉੱਚਾ ਸੁਣਦਾ ਪੁੱਤ।
ਹਾਂ, ਬਾਹਲਾ ਉੱਚਾ ਸੁਣਨ ਲੱਗ ਗਿਆ ਹੁਣ।
ਹੋਰ ਆ ਜਾਂਦੀ ਆ ਵਿਚਾਰੀ ਮਿਲਣ, ਚੱਲ ਕਈ ਦਿਨਾਂ ਮਗਰ ਮਾਰ ਜਾਂਦੀ ਆ ਗੇੜਾ।
ਵਧੀਆ ਵਧੀਆ ਵਧੀਆ।
ਹੋਰ
ਹਜੇ ਤਾਈ ਨੂੰ ਵਧੀਆ ਸੁਣਦਾ ਇਹਦੇ ਨੂੰ।
ਹਾਂ ਹਾਂ, ਵਧੀਆ ਸੁਣਦਾ ਵਿਚਾਰੀ ਨੂੰ।
ਹਾਂ ਹਾਂ ਹਾਂ।
ਚਲ ਦੀਦੀ ਹੋਰਾਂ ਨੂੰ ਕਹਿ ਦਿੰਦੇ, ਹਜੇ ਹੋਰ ਰਹਿ ਜਾਂਦੇ ਜੀ, ਤਿਆਰ
ਹੋਰ
ਮਤਲਬ ਤਿਆਰ ਹੁੰਦੇ ਨੇ ਹਨਾ।
ਹੋਈ ਜਾਂਦੇ ਨੇ। ਹਾਂਜੀ, ਜੀ ਲੱਗਿਆ ਹੋਇਆ ਸੀ ਵਧੀਆ, ਹੁਣ
ਹਾਂ, ਮੈਂ
ਕਿਹਾ ਤੀ ਪੁੱਤ ਅੱਜ, ਮੈਂ ਕਿਹਾ ਅੱਜ ਰਹਿ ਜਾਓ, ਕਹਿੰਦੀ ਸਾਨੂੰ ਚਾਰ ਦਿਨ ਹੋ ਗਏ ਆਇਆਂ ਨੂੰ।
ਇਕੱਲੇ ਜੇ ਰਹਿ ਜਾ। ਹਾਂਜੀ ਮੰਮੀ, ਇਕੱਲੇ ਜੇ ਰਹਿ ਜਾਂਗੇ ਫਿਰ ਜੀ ਨਹੀਂ ਲੱਗਣਾ ਹੈਗਾ।
ਹਾਂ ਪੁੱਤ, ਹੋਰ
ਆਪਣਾ ਤਾਂ ਮੈਂ ਕਹਿਣੇ ਆ ਹਨਾ, ਰਹਿ ਜਾਣਗੇ ਤਾਂ ਜ਼ਿਆਦੇ ਵਧੀਆ ਹੈ, ਨਹੀਂ ਭਾਈ ਅਗਲੇ ਦੀ ਮਰਜ਼ੀ ਹੈ, ਚੱਲ ਘਰ ਬਾਰ ਨੇ ਆਪਦਾ ਘਰ ਬਾਰ ਦੇਖਣ ਜਾ ਕੇ।
ਕਹਿਣੇ ਆ ਪੁੱਤ ਆਪਣਾ। ਹਾਂ, ਮਰਜ਼ੀ ਆ ਪੁੱਤ, ਉਹੀ ਤਾਂ ਹੈ ਪੁੱਤ।
ਹੂੰ।
ਚਲੋ ਪੁੱਤ, ਉਹ ਵੀ ਕੰਮ
ਸਾਊ ਆ ਪ੍ਰਾਹੁਣਾ ਜਿਹੜਾ ਆਪਣੇ ਕਹੇ ਤੋਂ ਇੰਨਾ ਰਹਿ ਗਿਆ ਹੈ, ਦੋ ਤਿੰਨ ਦਿਨ ਹੋਰ ਲੱਗ ਗਿਆ।
ਆ ਰਹਿ ਗਿਆ। ਗੱਲ ਸੱਚੀ ਹੈ।
ਨਹੀਂ ਅਗਲਾ ਅੱਜ ਕੱਲ ਤਾਂ ਇਹੋ ਜਿਹਾ ਟਾਈਮ ਹੋ ਰਿਹਾ, ਟਾਈਮ ਨਹੀਂ ਕਿਸੇ ਲਵੇ, ਤੁਰ ਤੋਂ ਫਿਰ ਤੋਂ ਆ ਕੇ ਮੁੜ ਜਾਂਦਾ ਅਗਲਾ।
ਹਾਂ, ਗੱਲ ਸੱਚੀ ਹੈ, ਗੱਲ ਸੱਚੀ ਹੈ ਪੁੱਤ, ਉਹਦੀ ਮੁੜ ਜਾਂਦੇ ਨੇ।
ਹਾਂ, ਲਗਲ ਤਾਂ ਉਹੀ ਹੈ।
ਉਹ ਵੱਡਾ ਵਗੀ ਗਿਆ ਆ, ਛੋਟਾ ਛੋਟਾ ਵਗੇ ਗਿਆ।
ਹਾਂ ਹਾਂ ਵੇ ਆਪਾਂ ਨੂੰ ਆਪਦੀਆਂ ਧੀਆਂ ਨੂੰ ਘਰੋਂ ਤੋਰਨਾ ਕਿੰਨਾ ਔਖਾ ਹੋ ਰਿਹਾ।
ਹਾਂ ਪੁੱਤ, ਕਿੰਨਾ ਔਖਾ ਹੈ ਪੁੱਤ, ਫਿਰ ਹੁਣ ਕੀ ਹੈ, ਹੋ ਕੇ ਆਈ ਹੈ ਪੁੱਤ।
ਤੂੰ ਐ ਲਾ ਲੈ ਵੀਹ ਸਾਲ ਉਹਦੀ ਹੋ ਕੇ ਆਈ ਹੈ, ਇਹਦੇ ਲਈ ਕਿੰਨਾ ਔਖਾ ਹੋਊਗਾ।
ਚੱਲ ਪੁੱਤ, ਹੁਣ ਆਪਣੀ ਮੇਰੀ ਤਾਂ ਧੀ ਹੋਈ ਆ ਇਹੀ, ਉਹ ਤਾਂ ਆਪਦੇ ਘਰੇ ਜਾਣਗੀਆਂ, ਹੁਣ ਇਹੀ ਧੀ ਹੈ ਮੇਰੀ ਤਾਂ।
ਹਾਂ ਹਾਂ, ਇਹ ਤਾਂ ਹੈ, ਸਹੀ ਗੱਲ ਹੈ ਬੇਬੇ, ਇਹ ਤਾਂ ਹੈ। ਜਾ ਰਹੇ ਹੋ ਫਿਰ ਹੈ?
ਚੰਗਾ ਮੈਂ ਜਾਂਦੇ ਆ,
ਹਾਂ, ਚੰਗਾ ਪੁੱਤ,
ਹੋਰ ਹੁਣ ਤਾਂ ਬਹੁਤ ਦਿਨ ਹੋ ਗਏ।
ਚੰਗਾ
ਚੰਗਾ ਚੰਗਾ
ਚੰਗਾ ਭਾਬੀ,
ਵੀ ਜਾਂਦੇ ਆ ਫਿਰ ਹੋਰ।
ਚੰਗਾ ਪੁੱਤ।
ਰਹਿੰਦੇ ਤੇ ਹੋਰ ਰਹਿੰਦੇ, ਹੁਣ ਮਿੱਲੀ ਵਾਸਤੇ ਫਿਰ ਭੱਜੇ ਆਉਂਗੇ।
ਚੱਲ ਫੇਰ ਦੇਖੀ ਜਾਊ।
ਹਾਂ, ਲੋ ਪੁੱਤ ਸਾਗਨ, ਸਾਗਨ ਲੈ ਲਓ ਪੁੱਤ।
ਬੇਬੇ ਸ਼ਗਨ ਦੇ ਕੁੜੀਆਂ ਨੂੰ।
ਹਾਂ, ਸਾਗਨ ਦਿੰਨੀ ਆ ਪੁੱਤ।
ਹਾਂ ਦੇ ਦੇ,
ਹੱਟ ਰਹਿੰਦੀ ਵੀ
ਨਹੀਂ ਪੁੱਤ, ਵਿਹਾਰ ਆ ਤੁਹਾਡਾ।
ਲੈ ਜੋ, ਅੱਜ ਤਾਂ ਦੇਰੀ ਆ ਮਾਂ।
ਲੋ ਪੁੱਤ, ਮੈਂ ਇੱਧਰ ਇਕੱਠੇ ਦੇ ਤੇ ਪੁੱਤ।
ਇਹਨੂੰ ਵੀ ਦੇ, ਅੱਗੇ ਤੇ ਰੁੱਸ ਜੇ ਫੇਰ। ਅੱਛਾ ਚੰਗਾ ਪ੍ਰਾਹੁਣਾ ਜੀ,
ਚੱਲ ਠੀਕ ਆ,
ਹੋਰ
ਮਾਰ ਲਿਓ ਗੇੜਾ ਵੀ ਦੀ।
ਕੋਈ ਨਾ ਕੋਈ ਨਾ।
ਠੀਕ ਹੈ,
ਚੱਲ ਠੀਕ ਆ ਬੇਬੇ।
ਠੀਕ ਆ ਪੁੱਤ, ਮਾਰ ਲਿਓ ਗੇੜਾ ਛੇਤੀ।
ਆ।
ਮਾਰ,
ਤੂੰ ਵੀ ਜਾਏਂਗੀ ਕੁੜੀਏ?
ਹੋਰ
ਅਸੀਂ ਤਾਂ ਮਾਰਾਂਗੇ ਗੇੜਾ, ਤੁਸੀਂ ਕਦੋਂ ਮਾਰੋਗੇ?
ਹਾਂ ਕੋਈ ਨੀ, ਕੋਈ ਨੀ, ਬਸ ਆਵਾਂਗੇ, ਕੋਈ ਗੱਲ ਨੀ।
ਤੁਸੀਂ ਕਦੋਂ ਆਓਗੇ ਸਾਡੇ ਲਵੇ?
ਕੋਈ ਨਾ ਪੁੱਤ, ਤੋਰਾਂ
ਛੇਤੀ ਆਇਓ, ਨਵੇਂ ਨਵੇਂ ਠੀਕ ਹੁੰਦੇ ਨੇ।
ਨਾ ਨਾ ਕੋਈ ਗੱਲ ਨੀ, ਆਵਾਂਗੇ ਬਈ, ਆਵਾਂਗੇ।
ਤੋਰਾਂਗੇ ਪੁੱਤ, ਤੋਰਾਂਗੇ, ਕੋਈ ਨਾ।
ਠੀਕ ਹੈ ਠੀਕ ਹੈ, ਚੰਗਾ ਧਿਆਨ ਨਾਲ ਜਾਇਓ ਬਈ।
ਭੈਣਾ ਕੋਈ ਤਾਂ ਛੇਤੀ ਓ ਮਾਰੂਗਾ ਗੇੜਾ।
ਠੀਕ ਹੈ।